ਤੋਂ ਪਹਿਲਾਂ, ਕੰਪੇਨ ਸ਼ੁਰੂ ਕਰਨ ਤੋਂ ਪਹਿਲਾਂ ਅੱਜ ਗੁਰੂ ਰਾਮਦਾਸ ਜੀ ਦੇ ਕੋਲੋਂ ਅਸ਼ੀਰਵਾਦ ਲੈਣ ਆਏ ਹਾਂ। ਬਸ ਅੱਜ ਮੱਥਾ ਟੇਕਣ ਦਾ ਪ੍ਰੋਗਰਾਮ। ਦਾ ਕੰਮ ਨਹੀਂ ਬਣਨਾ, ਕੰਮਾਂ ਦਾ ਕੰਮ ਬਣਨਾ। ਕੰਮ ਦੋ ਸਾਲ ਦੇ ਕੰਮ ਜਿਹੜੇ ਉਹਨਾਂ ਨਾਲ ਗੱਲ ਬਣਨੀ ਹੈ। ਜ਼ਮਾਨਾ ਬਦਲ ਗਿਆ। ਮੇਰੀ ਡਿਊਟੀ ਲੱਗੀ ਆ ਗੁਰੂ ਰਾਮਦਾਸ ਜੀ ਦੀ ਨਗਰੀ ਨੂੰ, ਗੁਰੂ ਰਾਮਦਾਸ ਜੀ ਦੀ ਨਗਰੀ ਦੇ ਜਿਹੜੇ ਮੁੱਦੇ ਨੇ, ਜਿਹੜੇ ਇੱਥੇ ਮਸਲੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ। ਔਰ ਸਭ ਤੋਂ ਜ਼ਿਆਦਾ ਜ਼ਰੂਰੀ ਕਿ ਦਿੱਲੀ ਤੇ ਹਰਿਆਣੇ ਦੇ ਬਾਰਡਰ ਤੇ ਬੈਠੇ ਜਿਹੜੇ ਕਿਸਾਨ ਨੇ, ਮੈਂ ਕੋਸ਼ਿਸ਼ ਕਰੂੰਗਾ ਕਿ ਲੋਕ ਸਭਾ 'ਚ ਜਾ ਕੇ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਬਣੂੰਗਾ। ਹਰਮੰਦਰ ਸਾਹਿਬ ਮੱਥਾ ਟੇਕਣਾ, ਦੁਰਗਿਆਣਾ ਮੰਦਰ ਮੱਥਾ ਟੇਕਣਾ ਔਰ ਰਾਮ ਤੀਰਥ ਹੁਣੇ ਮੱਥਾ ਟੇਕਣਾ। ਮੈਂ ਆਸ਼ੀਰਵਾਦ ਲੈਣ ਆਇਆ ਪਰਮਾਤਮਾ ਦੀ ਕਿ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਡਿਊਟੀ ਲਾਈ ਹੈ, amritsar ਸ਼ਹਿਰ ਦੀ ਸੇਵਾ ਦੀ ਜਿਹੜੀ ਡਿਊਟੀ ਲਾਈ ਹੈ, ਇਹ ਸੀਟ ਜਿੱਤ ਕੇ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਦੀ ਝੋਲੀ 'ਚ ਪਾਉਣੀ ਹੈ। ਇਸ ਕਰਕੇ ਸਭ ਤੋਂ ਪਹਿਲਾਂ ਕੰਪੇਨ ਸ਼ੁਰੂ ਕਰਨ ਤੋਂ ਪਹਿਲਾਂ ਅੱਜ ਗੁਰੂ ਰਾਮਦਾਸ ਜੀ ਦੇ ਕੋਲੋਂ ਆਸ਼ੀਰਵਾਦ ਲੈਣ ਆਏ ਹਾਂ। ਬਸ ਅੱਜ ਮੱਥਾ ਟੇਕਣ ਦਾ ਪ੍ਰੋਗਰਾਮ।
ਚੁਣੌਤੀਆਂ ਬੜੀਆਂ ਨੇ ਜੀ।
ਕਾਹਦੀਆਂ ਜੀ?
ਵਿਰੋਧੀ ਧਿਰ ਵੀ ਹੈਗਾ, ਗੁਰਜੀਤ ਸਿੰਘ ਔਜਲਾ ਵੱਲੋਂ ਪੋਸਟਰ ਬੜੇ ਲਵਾਏ ਜਾ ਰਹੇ ਆ।
ਹਾਂਜੀ, ਕੋਈ ਗੱਲ ਨਹੀਂ, ਪੋਸਟਰਾਂ ਦਾ ਕੰਮ ਨਹੀਂ ਬਣਨਾ, ਕੰਮਾਂ ਦਾ ਕੰਮ ਬਣਨਾ। ਕੰਮ ਦੋ ਸਾਲ ਦੇ ਕੰਮ ਜਿਹੜੇ ਉਹਨਾਂ ਨਾਲ ਗੱਲ ਬਣਨੀ ਹੈ। ਜ਼ਮਾਨਾ ਬਦਲ ਗਿਆ। ਕੰਧਾਂ ਕਾਲੀਆਂ ਕੀਤੀਆਂ, ਪੋਸਟਰ ਲਾਇਆਂ ਦੀ ਲੋਕ ਕੰਮ ਦੇਖਦੇ ਆ। ਮਾਨ ਸਰਕਾਰ ਨੇ ਜਿੰਨੇ ਕੰਮ ਕੀਤੇ ਦੋ ਸਾਲ, ਸਰ ਉਹਦਾ ਨਿਬੇੜਾ ਹੋਊਗਾ। ਹਾਂਜੀ
ਗੁਰੂ ਨਗਰੀ ਸੇ ਤੁਹਾਨੂੰ ਸੇਵਾ ਮਿਲੀ ਹੈ, ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਕੀ ਵਿਸ਼ਵਾਸ ਦਵੋਗੇ?
ਆ ਸਰ, ਮੇਰੀ ਡਿਊਟੀ ਲੱਗੀ ਆ ਗੁਰੂ ਰਾਮਦਾਸ ਜੀ ਦੀ ਨਗਰੀ ਨੂੰ, ਗੁਰੂ ਰਾਮਦਾਸ ਜੀ ਦੀ ਨਗਰੀ ਦੇ ਜਿਹੜੇ ਮੁੱਦੇ ਨੇ, ਜਿਹੜੇ ਇੱਥੇ ਮਸਲੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ। ਇਸ ਨਗਰੀ ਦਾ ਨਾਂ ਜਿਹੜਾ ਪਹਿਲਾਂ ਹੀ ਬਹੁਤ ਵੱਡਾ ਨਾਂ ਆ, ਪਰ ਸ਼ਹਿਰ ਨੂੰ ਇਦਾਂ ਦਾ ਬਣਾਉਣਾ ਕਿ ਹਰ ਬੰਦਾ ਜਦੋਂ ਬਾਹਰੋਂ ਸ਼ਹਿਰ 'ਚ ਅੰਦਰ ਦਾਖਲ ਹੋਵੇ ਤਾਂ ਉਹਨੂੰ ਮਾਣ ਮਹਿਸੂਸ ਹੋਵੇ। ਮੇਰੀ ਇਹ ਡਿਊਟੀ ਆ ਕਿ ਜਿਹੜੇ amritsar ਦੇ ਸਾਡੇ ਵਪਾਰੀ ਨੇ, ਸਨਅਤਕਾਰ ਨੇ, ਸਾਡਾ ਯੂਥ ਹੈ, ਉਹਨਾਂ ਦੇ ਭਵਿੱਖ ਬਾਰੇ ਜਿਹੜੇ ਉਹ ਮਸਲੇ ਮਤਲਬ ਜਿਹੜੇ ਦਿੱਲੀ ਸਰਕਾਰ ਨਾਲ ਸੰਬੰਧਿਤ ਆ, ਉਹ ਠੀਕ ਕਰਾਂਗੇ, ਉਹ ਲੈ ਕੇ ਆਵਾਂਗੇ। ਔਰ ਸਭ ਤੋਂ ਜ਼ਿਆਦਾ ਜ਼ਰੂਰੀ ਕਿ ਦਿੱਲੀ ਤੇ ਹਰਿਆਣੇ ਦੇ ਬਾਰਡਰ ਤੇ ਬੈਠੇ ਜਿਹੜੇ ਕਿਸਾਨ ਨੇ, ਮੈਂ ਕੋਸ਼ਿਸ਼ ਕਰੂੰਗਾ ਕਿ ਲੋਕ ਸਭਾ 'ਚ ਜਾ ਕੇ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਬਣੂੰਗਾ, ਕਿਉਂਕਿ ਪੰਜਾਬ ਖੇਤੀਬਾੜੀ ਪ੍ਰਧਾਨ ਸੂਬਾ ਹੈ।
ਤੇ ਖੇਤੀਬਾੜੀ ਪ੍ਰਧਾਨ ਸੂਬੇ ਦੇ ਵਿੱਚ ਕਿਸਾਨੀ ਜਿਹੜੀ ਜਿਹੜੀ ਅੱਜ ਸਟਰਗਲ ਕਰ ਰਹੀ ਹੈ, ਉਹਨਾਂ ਨੂੰ ਬਚਾਉਣਾ ਜਿਹੜਾ ਬਹੁਤ ਜ਼ਰੂਰੀ ਹੈ, ਖੇਤੀਬਾੜੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਸੋ ਮੈਂ ਲੋਕ ਸਭਾ ਦੇ ਵਿੱਚ amritsar ਦੇ ਮੁੱਦੇ, amritsar ਦੇ ਵਿੱਚ ਸਨਅਤ ਨੂੰ ਲੈ ਕੇ ਆਉਣਾ ਮੁੜ, amritsar ਦੇ ਵਿੱਚ ਜਿਹੜਾ ਸਾਡਾ ਟ੍ਰੇਡ ਭਾਈਚਾਰਾ ਉਹਨੂੰ ਮਜ਼ਬੂਤ ਕਰਨਾ ਤੇ ਕਿਸਾਨੀ ਦੇ ਮਸਲੇ ਚੁੱਕਣੇ, ਇਹ ਮੇਰੀ ਪਹਿਲੀ ਡਿਊਟੀ ਹੋਊ।
ਧਾਲੀਵਾਲ ਸਾਹਿਬ, ਬਹੁਤ ਬਹੁਤ ਲੋਕਾਂ ਨੇ ਦਾਅਵੇਦਾਰੀ ਠੋਕੀ ਸੀ ਕਿ ਪੰਜ ਮੰਤਰੀਆਂ ਨੂੰ ਮੌਕਾ ਮਿਲਿਆ ਤੇ ਤਿੰਨ ਕਾਂਗਰਸ ਜਿਹੜੇ ਆਏ ਨੇ। ਕੀ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਆਗੂ ਘੱਟ ਸੀਗੇ ਜਾਂ ਵਿਸ਼ਵਾਸ ਜਤਾਇਆ ਨਹੀਂ ਗਿਆ?
ਸਰ, ਅਸੀਂ ਆਗੂ ਨਹੀਂ, ਸਾਡੀ ਪਾਰਟੀ ਇਦਾਂ ਦੀ ਹੈ। ਸਾਡੀ ਪਾਰਟੀ ਦੇ ਵਿੱਚ ਮੰਤਰੀ ਵੀ ਉੱਦਾਂ ਆ, ਵਲੰਟੀਅਰ ਵੀ ਉੱਦਾਂ, ਐਮਐਲਏ ਵੀ ਉੱਦਾਂ। ਅਸੀਂ ਕਦੀ ਆਪਣੇ ਆਪ ਨੂੰ ਮੰਤਰੀ ਨਹੀਂ ਸਮਝਦੇ। ਅਸੀਂ ਪਾਰਟੀ ਦੇ ਸਿਪਾਹੀ ਆ, ਪਾਰਟੀ ਦੇ ਵਲੰਟੀਅਰ ਆ। ਪਾਰਟੀ ਨੇ ਡਿਊਟੀ ਲਾਈ ਹੈ, ਪਾਰਟੀ ਦੀ ਜਿੱਤ ਹੋਊਗੀ। ਔਰ ਮਾਨ ਸਾਹਿਬ ਨੇ ਜਿਹੜਾ ਕਿਹਾ ਕਿ ਤੇਰਾਂ ਜ਼ੀਰੋ ਪਹਿਲੀ ਵਾਰ ਪੰਜਾਬ ਦੇ ਇਤਿਹਾਸ ਚ ਹੋਣ ਜਾ ਰਿਹਾ, ਜਿੱਦਾਂ ਬਾਨਵੇਂ ਪਹਿਲਾਂ ਜਿੱਤ ਗਿਆ ਸੀ, ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਜਿੱਤ ਕੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਦੀ ਝੋਲੀ ਚ ਪਾਉਣੀ।
ਅਕਾਲੀ ਭਾਜਪਾ ਗੱਠਜੋੜ ਨੂੰ ਕੈਸਾ ਦੇਖਦੇ ਹੋ? ਅਕਾਲੀ ਭਾਜਪਾ ਰੋਲ ਹੋ ਰਿਹਾ, ਕੀ ਕਹਿਣਾ?
ਉਹਨਾਂ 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 ਚ ਵੇਖਣ ਵਾਲੀ ਕੋਈ ਚੀਜ਼ ਹੈਗੀ ਆ? ਦੱਸਿਓ ਜਰਾ, ਵੇਖਣ ਵਾਲੀ ਹੈਗੀ ਆ? ਜਾਖੜ ਸਾਰੀ ਕਾਂਗਰਸ ਜਾੜ ਕੇ ਬੀਜੇਪੀ ਚ ਆ ਗਿਆ, ਸੁਖਬੀਰ ਸਾਹਿਬ ਦਾ ਕੰਮ ਹੋ ਗਿਆ, ਕੀ ਵੇਖਣਾ ਉਹਨਾਂ ਦਾ ਦੱਸੋ ਕਿ ਕਿਹੜਾ ਗੱਠ ਜੋੜਿਆ? ਸਾਧ ਉਹ ਗੱਠ ਜੋੜ ਕਰ ਲੈਣ, ਵੱਖੋ ਵੱਖਰੇ ਰਹਿਣ, ਸਾਡੀ ਸਿਹਤ ਤੇ ਕੋਈ ਫਰਕ ਨਹੀਂ। ਪੰਜਾਬ ਦੇ ਲੋਕ ਭਗਵੰਤ ਮਾਨ ਦੇ ਨਾਲ ਹੈ, ਉਹ ਤੇਰਾਂ ਦੀਆਂ ਤੇਰਾਂ ਜਿੱਤਾਂਗੇ।
ਜੀ ਤਾਂ ਜੀ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਜੋ ਕੁਲਦੀਪ ਸਿੰਘ ਧਾਲੀਵਾਲ ਅੱਜ ਵਿਸ਼ੇਸ਼ ਤੌਰ ਦੇ ਉੱਤੇ ਆਪਣੇ ਜੋ ਆਮ ਆਦਮੀ ਪਾਰਟੀ ਦੇ ਨਾਲ ਟੀਮ ਦੇ ਨਾਲ ਜੋ ਇੱਥੇ ਪਹੁੰਚੇ ਨੇ।